ਕਿੱਦਾਂ ਵੀ ਭਗਵੰਤ ਸਿਆ ਹੁਣ ਕਿਦੋਂ ਖੋਲਣਾ ਮੁਰਗੀ ਖਾਨਾ ਨਾਰਮਲ ਕੋਰਸ ਵਿੱਚ ਦੋਸਤੋ ਮੈਂ ਕਦੀ ਕੋਈ ਮਜ਼ਾਕੀਆ ਪੋਲਿਟਿਕਸ ਨਹੀਂ ਕੀਤੀ ਮੇਰੀ ਮੇਰੀ ਜਿੰਨੀ ਜਦੋ ਜਹਿਦ ਆ ਉਹ ਕੰਪਲੀਟ ਸੰਜੀਦਾਵਾ ਔਰ ਫੈਕਟਸ ਤੇ ਤੱਥਾਂ ਤੇ ਆਧਾਰਿਤ ਮੈਂ ਗੱਲ ਕਰਦਾ ਪਰੰਤੂ ਕੱਲ ਜੋ 인ਡੀਪੈਂਡੈਂਸ ਡੇ ਦੇ ਫੰਕਸ਼ਨ ਦੇ ਉੱਤੇ ਭਗਵੰਤ ਮਾਨ ਇੱਕ ਬੁਲੇਟ ਪ੍ਰੂਫ ਵਿੱਚ ਦੇ ਕੈਬਨ ਦੇ ਵਿੱਚ ਦੀ ਆਣ ਕੇ ਲੋਕਾਂ ਨੂੰ ਜਦੋਂ ਕਰ ਰਿਹਾ ਸੀਗਾ ਸੰਬੋਧਨ ਤੇ ਝੂਠ ਝਾਟ ਬੋਲ ਰਿਹਾ ਸੀਗਾ ਉਦੋਂ ਮੇਰਾ ਦਿਲ ਕੀਤਾ ਕਿ ਇੱਕ ਵਾਰ ਇਹਦੇ ਲੈਜੇ ਵਿੱਚ ਇਹਨੂੰ ਜਵਾਬ ਦਿੱਤਾ ਜਾਵੇ ਪਹਿਲਾਂ ਇਹਦੀ ਵੀਡੀਓ ਸੁਣੋ ਜਦੋਂ ਇਹ ਦੂਜਿਆਂ ਨੂੰ ਸਿਕਿਉਰਿਟੀ ਦੇ ਟੀਚਰਾਂ ਕਰਦਾ ਸੀ ਆ ਸੁਣੋ ਸੁਣ ਲਿਆ ਜੀ ਇਹ ਕਹਿੰਦਾ ਕਿ ਆ ਦੂਜੇ ਲੀਡਰਾਂ ਨੂੰ ਚਲੋ ਉਸ ਵਕਤ ਚਾਹੇ ਅਕਾਲੀਆਂ ਕਾਂਗਰਸ ਦੂਜਿਆਂ ਨੂੰ ਇਹ ਸ਼ੁਗਲ ਕਰ ਰਿਆ ਵਾ ਕਿ ਜੇ ਏਡਾ ਖਤਰਾ ਮਹਿਸੂਸ ਕਰਦੇ ਆ ਕੋਈ ਹੋਰ ਕੰਮ ਕਰ ਲੋ ਯਾਰ ਮੁਰਗੀ ਖਾਨਾ ਖੋਲ੍ਹ ਲੋ ਤੇ ਪੈਸਾ ਫਿਰ ਹੁਣ ਸਮਾਂ ਤੇਰੇ ਵਾਸਤੇ ਮੁਰਗੀ ਖਾਨਾ ਖੋਲ੍ਹਣ ਵਾਲਾ ਕਿਉਂਕਿ ਕੱਲ ਦੀ ਤਸਵੀਰ ਕੀ ਦਿਖਾ ਰਹੀ ਆ ਆ ਦੇਖੋ 인ਡੀਪੈਂਡੈਂਸ ਡੇ ਦੇ ਉੱਤੇ ਆ ਦੇਖੋ ਔਰ ਇਹ ਪਤਾ ਲੱਗਿਆ ਵਾ ਕਿ 16 ਲੱਖ ਰੁਪਈਆ ਖਰਚਾ ਗਿਆ ਪੰਜਾਬ ਦਾ ਇਸ ਬੁਲੇਟ ਪ੍ਰੂਫ ਕੈਬਨ ਨੂੰ ਬਣਾਉਣ ਵਾਸਤੇ ਅੱਛਾ ਇੱਥੇ ਹੀ ਬਸ ਨਹੀਂ ਜਿਹੜਾ ਵੀਆਈਪੀ ਕਲਚਰ ਦਾ ਇਹਨਾਂ ਨੇ ਸਭ ਤੋਂ ਵੱਡਾ ਵਾਅਦਾ ਕੀਤਾ ਸੀਗਾ ਸਾਰੇ ਦੇਸ਼ ਨਾਲ ਵਿੱਚੇ ਕੇਜਰੀਵਾਲ ਨੇ ਵਿੱਚੇ ਹੀ ਇਹਨਾਂ ਦੇ ਹੋਰ ਆਗੂਆਂ ਨੇ ਇਹਨਾਂ ਨੇ ਰੱਜ ਕੇ ਉਸ ਨੂੰ ਤੋੜਿਆ ਪਹਿਲਾਂ ਤਾਂ ਅੱਜ ਤੁਸੀਂ ਦੇਖ ਰਹੇ ਹੋ ਸਾਰੇ ਕਿ 100-100 ਗੱਡੀ ਦੇ ਕਾਫਲੇ ਤੇ ਭਗਵੰਤ ਪਾਣ ਜਾ ਰਿਹਾ ਵਾ ਆ ਜਿਹੜੀਆਂ ਲੈਕਸਸ ਟੋਯੋਟਾ ਗੱਡੀਆਂ ਨਾਰਮਲ ਕੋਰਸੀ 3-4 ਕਰੋੜ ਰੁਪਏ ਦੀਆਂ ਹੈਗੀਆਂ ਲੇਕਿਨ ਉਹਨੂੰ ਬੁਲੇਟ ਪ੍ਰੂਫ ਕਰਾਉਣ ਵਾਸਤੇ ਹੋਰ ਕਰੋੜ ਡੇਢ ਕਰੋੜ ਰੁਪਏ ਖਰਚਾ ਜਾ ਰਿਹਾ ਔਰ ਸਾਰਾ ਟੱਬਰ ਚੜ ਰਿਹਾ ਬੁਲੇਟ ਪ੍ਰੂਫ ਗੱਡੀਆਂ ਦੇ ਵਿੱਚ ਵਿੱਚੇ ਕੇਜਰੀਵਾਲ ਸਾਹਿਬ ਚੜ ਰਹੇ VIP ਕਲਚਰ ਦਾ ਸਿਕਿਉਰਿਟੀ ਦਾ ਇਹਨਾਂ ਨੇ ਇੱਕ ਮਜ਼ਾਕ ਬਣਾ ਕੇ ਰਖਾ ਦਿੱਤਾ ਵਾ ਔਰ ਜਿਹੜੀ ਆ ਗੱਲ ਜਿਹੜਾ ਦੂਜਿਆਂ ਨੂੰ ਕਹਿੰਦਾ ਸੀ ਮੁਰਗੀਖਾਨਾ ਮੁਰਗੀਖਾਨਾ ਕਦੀ ਮਾੜਾ ਮੋਟਾ ਅੰਦਰ ਝਾਤ ਮਾਰ ਕੇ ਦੇਖੂਗਾ ਇਹ ਕਿ ਹਾਂ ਮੈਂ ਕਰ ਕੀ ਰਿਹਾ ਮੈਂ ਕਿਆ ਮੈਂ ਕਹਿੰਦਾ ਕੀ ਸੀਗਾ ਤੇ ਮੈਂ ਕਰ ਕੀ ਰਿਹਾ ਵਾ ਔਰ ਸਿਕਿਉਰਿਟੀ ਦੇ ਮਸਲੇ ਤੇ ਆਣ ਕੇ ਪਿਛਲੇ ਦਿਨਾਂ ਵਿੱਚ ਨਿਤਿਨ ਗੱਡਗਰੀ ਜਿਹੜੇ ਸਾਡੇ ਸਰਫੇਸ ਟਰਾਂਸਪੋਰਟ ਮਿਨਿਸਟਰ ਨੇ ਜਿਹੜੇ ਉਹਨਾਂ ਨੇ ਬਿਆਨ ਦਿੱਤਾ ਕਿ NHAI ਦੇ ਪ੍ਰੋਜੈਕਟ ਅਸੀਂ ਸਾਰੇ ਬੰਦ ਕਰ ਦੇਣੇ ਪੰਜਾਬ ਦੇ ਵਿੱਚ ਕਿਉਂਕਿ ਸਾਡੇ ਸਟਾਫ ਨੂੰ ਪੰਜਾਬ ਦੇ ਵਿੱਚ ਬਹੁਤ ਖਤਰਾ ਵਾ ਲਾਅ ਐਂਡ ਆਰਡਰ ਪੋਜੀਸ਼ਨ ਪੰਜਾਬ ਦੀ ਠੀਕ ਨਹੀਂ ਗਈ ਪਰੰਤੂ ਭਗਵੰਤ ਮਾਨ ਦਾ ਇੱਕ ਵਾਪਸ ਬਿਆਨ ਆਉਂਦਾ ਵਾ ਕਿ ਗੱਡਗੀਰੀ ਸਾਹਿਬ ਨੂੰ ਕਿ ਪੰਜਾਬ ਦੇ ਵਿੱਚ ਬਿਲਕੁਲ ਅਮਨ ਸ਼ਾਂਤੀ ਆ ਤੇ ਕੋਈ ਲਾਅ ਐਂਡ ਆਰਡਰ ਦਾ ਇਸ਼ੂ ਨਹੀਂਗਾ ਤੇ ਜੇ ਅਗਰ ਲਾਅ ਐਂਡ ਆਰਡਰ ਦਾ ਇਸ਼ੂ ਨਹੀਂਗਾ ਤੇ ਫਿਰ ਆਪਾਂ ਆ 16 ਲੱਖ ਰੁਪਏ ਦੀ ਬੁਲੇਟ ਪ੍ਰੂਫ ਦੀ ਕੈਬਨ ਬਣਾ ਕੇ ਕੋ ਬੈਠੇ ਹੋਇਆ ਨੰਬਰ 1 ਨੰਬਰ 2 ਜੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਇਸ਼ੂ ਕੋਈ ਨਹੀਂਗਾ ਤੇ ਫਿਰ ਪਿਛਲੇ 2 ਸਾਲ ਤੋਂ ਉੱਤੇ ਸਿੱਧੂ ਮੂਸੇਵਾਲੇ ਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾ ਰਿਹਾ ਜਿਹੜਾ ਕਤਲ ਦਿਨ ਦਿਹਾੜੇ ਗੈਂਗਸਟਰਾਂ ਨੇ ਸ਼ਰੇ ਆਮ ਪਤਾ ਨਹੀਂ ਕਿੱਡੇ ਆਟੋਮੈਟਿਕ ਵੈਪਨਸ ਦੇ ਨਾਲ ਸਾਡਾ ਇੱਕ ਬੇਹਤਰੀਨ ਕਲਾਕਾਰ ਨੌਜਵਾਨ ਵਿਸ਼ਪ ਪੱਤਰ ਦਾ ਉਹਨੂੰ ਠੇਰੀ ਕਰ ਦਿੱਤਾ ਉਹਦਾ ਵੀ ਇਨਸਾਫ ਨਹੀਂ ਦੇ ਸਕੇ ਉਹਦਾ ਤੁਸੀਂ ਕਹੀ ਜਾਂਦੇ ਹੋ ਲਾਅ ਐਂਡ ਆਰਡਰ ਬਿਲਕੁਲ ਬਹੁਤ ਅੱਛਾ ਵਾ ਜੇ ਲਾਅ ਐਂਡ ਆਰਡਰ ਇੱਡਾ ਅੱਛਾ ਤੇ ਫਿਰ ਗੈਂਗਸਟਰ ਲਾਰੈਂਸ ਬਿਸ਼ਨ ਉਹੀ ਵਰਗੇ ਜਿਹਨਾਂ ਚੋ ਬੈ ਕੇ ਇੰਟਰਵਿਊ ਕਿਦਾਂ ਦੇ ਰਹੇ ਨੇ ਥੈਟ ਮੀਨਸ ਤੁਹਾਡਾ ਜੇਲ੍ਹ ਦਾ ਨਿਜ਼ਾਮ ਸਾਰਾ ਬਿਲਕੁਲ ਛਿੱਕੇ ਤੇ ਟੰਗਿਆ ਹੋਇਆ ਜੇ ਲਾਅ ਐਂਡ ਆਰਡਰ ਇੱਡਾ ਤੇ ਫਿਰ ਤੁਸੀਂ ਬੇਅਦਬੀਆਂ ਕਰਨ ਵਾਲੇ ਗੁਨਾਹਗਾਰਾਂ ਨੂੰ ਅੱਜ ਤੱਕ ਸਜ਼ਾ ਕਿਉਂ ਨਹੀਂ ਦਿਵਾ ਸਕੇ ਫਿਰ ਤੁਸੀਂ ਡੇਰਾ ਸੱਚਾ ਸੌਦਾ ਦੇ ਮੁਖਿਆ ਦੀ 295ਏ ਦੀ ਪ੍ਰਵਾਨਗੀ ਦੇ ਉੱਤੇ ਕਿਉਂ ਬੈਠੇ ਹੋਏ ਹੋ ਜਿਨ੍ਹਾਂ ਨੇ ਟਰਾਇਲ ਸੀ ਸਾਰੇ ਰੋਕ ਦਿੱਤੇ ਉਹਨਾਂ ਨੇ ਔਰ ਪੰਜਾਬ ਦੇ ਵਿੱਚ ਦਿਨ ਦਿਹਾੜੇ ਰੋਜ਼ ਕਤਲਗਾਰਤ ਹੋ ਰਹੀ ਹੈ ਬੁਰੀ ਹਾਲਾਤ ਹੈ ਲਾਅ ਐਂਡ ਆਰਡਰ ਦੇ ਔਰਤਾਂ ਸ਼ਾਮ ਪਿੰਡਾਂ ਚ ਬਾਹਰ ਨਹੀਂ ਨਿਕਲਦੀਆਂ ਉਹਨਾਂ ਦੀਆਂ ਕਿੰਨਾਂ ਦੀਆਂ ਬਾਲੀਆਂ ਲਾਈਆਂ ਜਾ ਰਹੀਆਂ ਵਗੈਰਾ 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 ਇਹ ਲਾਅ ਐਂਡ ਆਰਡਰ ਪੰਜਾਬ ਦਾ ਇਸ ਵਕਤ ਦੀ ਪੋਜੀਸ਼ਨ ਹੈਗੀ ਆ ਔਰ ਚੀਫ ਮਿਨਿਸਟਰ ਜਦ ਖੁਦ ਇੰਨਾ ਆਪਣੇ ਆਪ ਨੂੰ ਭੈ ਦੇ ਮਾਹੌਲ ਵਿੱਚ ਆ ਕਿ ਉਹਨੂੰ 16 ਲੱਖ ਰੁਪਏ ਦੀ ਕੈਬਨ ਤੇ ਪਿੱਛੇ ਪੁਲਿਸ ਵਾਲੇ ਸਾਰੇ ਆਫੀਸਰ ਚਾਹੀਦੇ ਨੇ ਪੁਲਿਸ ਦਾ ਪੂਰਾ ਹਮਲਾ ਚਾਹੀਦਾ ਤੇ ਫਿਰ ਆਮ ਆਦਮੀ ਕਿੱਦਾਂ ਭਰੋਸਾ ਕਰ ਲਵੇ ਤੁਹਾਡੇ ਲਾਅ ਐਂਡ ਆਰਡਰ ਤੇ ਬਿਆਨ ਦੇ ਉੱਤੇ ਦੂਜਾ ਕੱਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਉੱਥੋਂ ਇੰਡੀਪੈਂਡੈਂਸ ਦੇ ਤੇ ਕਿ ਜੀ ਅਸੀਂ ਨਸ਼ੇ ਨੂੰ ਤਾਂ ਹੁਣ ਐਡਾ ਵੱਡਾ ਰਿਐਕਸ਼ਨ ਕਰਾਂਗੇ ਕਿ ਨਸ਼ਾ ਜਿਹੜਾ ਉਸ ਨੂੰ ਜੜੋਂ ਪੁੱਟ ਕੇ ਸੁੱਟ ਦਿਆਂਗੇ 2.5 ਸਾਲ ਦਾ ਸਮਾਂ ਹੋ ਚੁੱਕਿਆ तकरीबन ਅੱਧੀ ਟਰਮ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਖਤਮ ਹੋ ਚੁੱਕੀ ਆ ਪਰ ਨਸ਼ੇ ਦੇ ਕੀ ਹਾਲਾਤ ਨੇ ਕੋਈ ਦਿਨ ਨਹੀਂ ਜਾਂਦਾ ਜਦੋਂ ਓਵਰਡੋਜ਼ ਨਾਲ ਸਾਡੇ ਬੱਚੇ ਲੜਕੀਆਂ ਓਵਰਡੋਜ਼ ਨਾਲ ਟੀਕੇ ਲਾ ਲਾ ਕੇ ਨਹੀਂ ਮਰ ਜਾਂਦੀਆਂ ਆ ਕੱਲ ਜਦੋਂ ਗੱਲ ਕਰ ਰਿਹਾ ਸੀ ਮੈਨੂੰ ਕੁਦਰਤੀ ਕਿਸੇ ਨੇ ਵੀਡੀਓ ਭੇਜੀ ਇੱਕ ਡਾਕਟਰ ਗਿੱਲ ਨੇ ਆ ਆ ਵੀਡੀਓ ਦੇਖੋ ਤੁਸੀਂ ਜਰਾ ਡਾਕਟਰ ਗਿੱਲ ਨੇ ਗਿੱਲ ਹਸਪੀਟਲ ਮੋਰਿੰਡਾ ਰੋਡ ਮੋਰਿੰਡੇ ਸਪੀਕਰ ਡਾਊਨ ਕਰਨਾ ਸਰ ਮੈਂ ਫਟਾ ਆਪਣਾ ਗਿਲ ਮੈਂ ਗਿਲ ਹਸਪੀਟਲ ਥੋੜੀ ਜਿਹੀ ਅੱਗੇ ਕਰ ਦਿਓ ਫੋਰਵਰਡ ਮੈਂ ਫਸਟ ਪ੍ਰੈਕਟਿਸ ਕਰਦਾ ਐਮਡੀ ਮੈਡੀਸਨ ਮੇਰੇ ਕੋਲ ਕੱਲ ਇੱਕ ਬਹੁਤ ਹੈਰਸ ਹਾਂਸੀ ਦੇ ਘੇਰਾ ਦੀ ਲੱਤਾਂ ਦੀ ਇਹ ਹਾਲਤ ਹੋ ਚੁੱਕੀ ਆ ਉਹ ਤੋਂ ਚਲੇ ਗਿਆ ਸਕਰੀਨ ਤੇ ਇਹ ਬਹੁਤ ਜ਼ਿਆਦਾ ਇਨਫੈਕਟਡ ਹੈ ਹੈਪਟਾਈਟਸ ਬੀ ਬੀ ਹੈਪਟਾਈਟਸ ਸੀ ਐਚੀ ਵੀ ਦਾ ਚੈੱਕ ਕਰਾਇਆ ਜੀ ਜਦਾ ਕਾਲਾ ਪੀਲਰ ਪੋਜ਼ਿਟਿਵ ਆਇਆ ਜੀ ਜੀ ਉਹ ਪਸ ਕਾ ਟੂ ਪੁਆਇੰਟ ਚੰਕਾ ਪਰ ਹੋੜੀ ਹੋੜੀ ਮੈਂ ਸੋਣਾ ਹੈ ਕਿ ਸਾਡੀ ਜਿਹੜੀ ਪਨੀਰ ਹੁਣ ਪੁੱਤਰੇ ਪਾਸੇ ਪਈ ਹੋਈ ਗਿਆ ਉਹ ਹੁਣ ਸੁਧਰ ਜਿਵੇਂ ਫਾਕਸ ਆ ਗਏ ਕਿਉਂਕਿ ਹੁਣ ਸਾਡੇ ਕੋਲ ਕੋਈ ਇਲਾਜ ਨਹੀਂ ਰਿਹਾ ਇੰਨੇ ਜਿਆਦਾ ਤੁਸੀਂ ਸੁਣ ਲਿਆ ਕਿ ਇੱਕ ਡਾਕਟਰ ਗਿਲ ਮੁਰਿੰਡਾ ਹਸਪੀਟਲ ਆ ਉੱਥੇ ਤੁਸੀਂ ਦੇਖ ਲਿਆ ਕਿ ਕਿਦਾਂ ਛਲਨੀ ਕੀਤਾ ਹੋਇਆ ਸਾਰਾ ਬਦਨ ਉਸ ਨੌਜਵਾਨ ਦਾ ਚਿੱਟੇ ਦੇ ਟੀਕੇ ਲਾ ਲਾ ਕੇ ਇਹ ਸਾਰੇ ਪੰਜਾਬ ਦੀ ਦਾਸਤਾਨ ਹੈ ਪਿੰਡਾਂ ਦੇ ਵਿੱਚ ਲੋਕੀਂ ਆਪਣੇ ਬੱਚਿਆਂ ਨੂੰ ਇੰਨੇ ਅਨਸੇਫ ਮਹਿਸੂਸ ਕਰਦੇ ਕਿ ਆਪਣੇ ਬੱਚਿਆਂ ਨੂੰ ਵਿਦੇਸ਼ਾਂ ਵਿੱਚ ਭਜਦੇ ਨੇ ਜਿਹੜਾ ਰਿਵਰਸ ਮਾਈਗ੍ਰੇਸ਼ਨ ਦਾ ਬਿਆਨ ਦੇ ਰਹਾ ਝੂਠਾ ਸਾਰਾ ਸਾਰ ਰਿਵਰਸ ਮਾਈਗ੍ਰੇਸ਼ਨ ਇਸ ਕਰਕੇ ਥੋੜੀ ਜਿਹੀ ਰੁਕੀ ਆ ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ ਨੇ ਸਟੂਡੈਂਟ ਵੀਜ਼ੇ ਵਗੈਰਾ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ 50% ਉਹਨਾਂ ਨੇ ਬੈਨ ਲਾ ਦਿੱਤਾ ਬਿਲਕੁਲ ਇਸ ਕਰਕੇ ਸਾਡੇ ਬੱਚਿਆਂ ਦੇ ਕੋਲ ਹੁਣ ਕੋਈ ਰਾਹ ਨਹੀਂਗਾ ਤੇ ਉਹ ਹਾਇਰ ਐਜੂਕੇਸ਼ਨ ਵਿੱਚ ਕਾਲਜਸ ਵਿੱਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਇਹ ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ ਹਰ ਗੱਲ ਦਾ ਝੂਠ ਬੋਲਣਾ ਹਰ ਗੱ ਦੋ ਜਾਨੋ ਟਿਚਰਾ ਕਰਨੀਆਂ ਕਿਸੇ ਨੂੰ ਕਨਵੈਂਟੇਰੀਅਨ ਕਹਿਣਾ ਕਨਵੈਂਟੇਰੀਅਨ ਅਸੀਂ ਸਰਕਾਰੀਆਂ ਬੜਾ ਹੀ ਵੱਡਾ ਫੈਸਲਾ ਹੁੰਦਾ ਜਦੋਂ ਆਪਾਂ ਫੈਸਲਾ ਕਰਨਾ ਕਿ ਅਸੀਂ ਅੱਜ ਸਕੂਲ ਜਾਣਾ ਕਿ ਨਹੀਂ ਜਾਣਾ ਆ ਤੁਹਾਡਾ ਲੈਵਲ ਆ ਚੀਫ ਮਿਨਿਸਟਰ ਦਾ ਬੜੇ ਅਫਸੋਸ ਤੇ ਬੜੇ ਦੁੱਖ ਦੀ ਗੱਲ ਆ ਕਿ ਸਾਡਾ ਪੰਜਾਬ ਜਿਹੜਾ ਇੱਕ ਨੰਬਰ 1 ਸਟੇਟ ਸੀ ਇਸ ਦੇਸ਼ ਦੀ ਠੀਕ ਆ ਮਗਰ ਲੀਆਂ ਪਾਰਟੀਆਂ ਨੇ ਅਗਰ ਉਹਦੇ ਵਿੱਚ ਕੋਈ ਗਰਾਵਟ ਲੈ ਕੇ ਆਏ ਤਾਂ ਤੁਸੀਂ ਤਾਂ ਗਰਾਵਟ ਨੂੰ ਠੀਕ ਕਰਨਾ ਸੀਗਾ ਤੁਸੀਂ ਤਾਂ 3.5 ਲੱਖ ਕਰੋੜ ਰੁਪਏ ਦੇ ਕਰਜ਼ੇ ਤੇ ਪਹੁੰਚਾ ਦਿੱਤਾ ਉਹਨੂੰ 70000 ਕਰੋੜ ਰੁਪਏ ਕਰਜ਼ਾ ਚੱਕ ਦਿੱਤਾ ਵਾ 24000 ਕਰੋੜ ਰੁਪਇਆ ਤੁਹਾਡਾ ਬਿੱਲ ਹੈ ਜਿਹੜਾ ਪੀਐਸਪੀਸੀਐਲ ਦਾ ਸਬਸਿਡੀ ਦਾ ਬਿੱਲ ਹੈ ਮੁਫਤ ਜਿਹੜੀ ਬਿਜਲੀ ਵਗੈਰਾ ਵਗੈਰਾ ਜਾਨੀ 24000 ਕਰੋੜ ਰੁਪਇਆ 31 32000 ਕਰੋੜ ਰੁਪਇਆ ਤੁਸੀਂ ਵਿਆਜ ਭਰ ਰਹੇ ਹੋ ਆ 700 ਕਰੋੜ ਰੁਪਇਆ ਚੰਦ ਦਿਨ ਪਹਿਲਾਂ ਤੁਸੀਂ ਨਵਾਂ ਕਰਜ਼ਾ ਚੁੱਕਿਆ 2500 ਕਰੋੜ ਰੁਪਇਆ ਤੁਸੀਂ ਲੋਕ ਸਭਾ ਦੀਆਂ ਚੋਣਾਂ ਦੇ ਦੌਰਾਨ ਚੁੱਕਿਆ ਫਿਰ ਵੀ ਤੁਸੀਂ ਕਹੀ ਜਾਂਦੇ ਕਿ ਖਜ਼ਾਨਾ ਭਰਿਆ ਪਿਆ ਜੀ ਗੱਲ ਹੀ ਕੋਈ ਨਹੀਂ ਜੀ ਅਸੀਂ ਤਾਂ ਬਿਲਕੁਲ ਹੋਰ ਤੁਸੀਂ ਤਨਖਾਹਾਂ ਦੇ ਨਹੀਂ ਸਕ ਰਹੇ ਤੁਸੀਂ ਟੀਏ ਡੀਏ ਦੇ ਨਹੀਂ ਸਕ ਰਹੇ ਤੁਸੀਂ ਜਿਹੜਾ 7ਵੇਂ ਪੇ ਕਮਿਸ਼ਨ ਦਾ ਜਿਹੜਾ ਸੀਗਾ ਪੈਕੇਜ ਲਾਗੂ ਕਰਨਾ ਸੀਗਾ ਖਾਸ ਤੌਰ ਤੇ ਜਿਹੜੇ ਕਾਲਜਸ ਨੇ ਅਫੀਲੀਏਟਡ ਕਾਲਜਸ ਵਗੈਰਾ ਕਿਸੇ ਨੂੰ ਤੁਸੀਂ ਦੇ ਨਹੀਂ ਸਕੇ ਹੈਗੇ ਫਿਰ ਵੀ ਤੁਸੀਂ ਕਹੀ ਜਾਂਦੇ ਖਜ਼ਾਨਾ ਵੀ ਸਾਰਾ ਕੁਝ ਬੜਾ ਅੱਛਾ ਚੱਲ ਰਿਹਾ ਜੀ ਬੜਾਈ ਸ਼ਾਨਦਾਰ ਮਾਹੌਲ ਹੈ ਅਗਰ ਸ਼ਾਨਦਾਰ ਮਾਹੌਲ ਹੈ ਤੇ ਆਹ ਦੇਖੋ ਤੁਸੀਂ ਬੱਚਿਆਂ ਦੇ ਨਾਲ ਤੁਸੀਂ ਖੇਲਵਾੜ ਕਰ ਰਹੇ ਹੋ ਆ ਐਸਸੀ ਸਕਾਲਰਸ਼ਿਪ ਹੈ ਬੱਚਾ ਜੀ ਜਿਹੜੇ ਐਸਸੀ ਸਕਾਲਰਸ਼ਿਪ ਦੇ ਮੁੱਦੇ ਦੇ ਤੁਸੀਂ ਕਾਂਗਰਸ ਨੂੰ ਲਗਾਤਾਰ ਭੰਡਦੇ ਸੀ ਇਹ ਕੀ ਕਹਿੰਦੀ ਆ ਸੈਂਟਰ ਵਿਦਹੋਲਡਸ 930 ਕਰੋੜ ਅੰਡਰ ਐਸਸੀ ਸਕਾਲਰਸ਼ਿਪ ਸਕੀਮ ਆ ਪਲਾਨ ਵਾਂਟਸ ਸਟੇ ਟੂ ਰਿਲੀਜ਼ 250 ਕਰੋੜ ਫਸਟ 930 ਕਰੋੜ ਰੁਪਿਆ ਕੇਂਦਰ ਸਰਕਾਰ ਨੇ ਇਸ ਕਰਕੇ ਰੋਕਿਆ ਐਸਸੀ ਸਕਾਲਰਸ਼ਿਪ ਸ਼ਡਿਊਲ ਕਾਸ ਸਟੂਡੈਂਟਸ ਦਾ ਕਿਉਂਕਿ 250 ਕਰੋੜ ਰੁਪਿਆ ਪੰਜਾਬ ਸਰਕਾਰ ਆਪਣਾ ਉਹਦੇ ਵਿੱਚ ਯੋਗਦਾਨ ਨਹੀਂ ਪਾ ਸਕੀ ਇਹਦਾ ਕਿਤੇ ਇਫੈਕਟ ਪਊਗਾ ਸਿੱਧਾ ਸਿੱਧਾ ਗਰੀਬ ਬੱਚਾ ਦੀ ਪੜਾਈ ਦੇ ਉੱਤੇ ਇਫੈਕਟ ਪਊਗਾ ਇਹ ਅਖੋਤੀ ਜਿਹੜਾ ਇਹਨਾਂ ਦਾ ਐਜੂਕੇਸ਼ਨ ਦਾ ਮਾਡਲ ਆ ਏਸੇ ਹੀ ਐਜੂਕੇਸ਼ਨ ਮਾਡਲ ਦੇ ਵਿੱਚ ਅੱਗੇ ਤੁਸੀਂ ਪੜੋ ਆ ਜਿਹੜੇ ਸਾਡੇ ਬਹੁਤ ਬਿਹਤਰੀਨ ਅੱਠ ਕਿਸ ਐਸ ਸੀ ਡੀ ਗਵਰਨਮੈਂਟ ਕਾਲਜ ਲੁਧਿਆਣਾ ਜਿਹੜਾ ਬੱਚਿਆਂ ਤੇ ਮੁੰਡਿਆਂ ਦਾ ਵਾ ਗਵਰਨਮੈਂਟ ਕਾਲਜ ਮੋਹਿੰਦਰਾ ਕਾਲਜ ਪਟਿਆਲਾ ਗਵਰਨਮੈਂਟ ਕਾਲਜ ਫੋਰ ਗਰਲਸ ਪਟਿਆਲਾ ਐਸ ਆਰ ਗਵਰਨਮੈਂਟ ਕਾਲਜ ਫੋਰ ਔਮਨ ਅੰਮ੍ਰਿਤਸਰ ਗਵਰਨਮੈਂਟ ਕਾਲਜ ਮੁਹਾਲੀ ਗਵਰਨਮੈਂਟ ਕਾਲਜ ਮਲੇਰ ਕੋਟਲਾ ਗਵਰਨਮੈਂਟ ਕਾਲਜ ਹੁਸ਼ਾਰਪੁਰ ਤੁਸੀਂ ਨਵਾਂ ਦਾ ਕੀ ਬਣਾਉਣਾ ਸੀ ਯਾਰੋ ਤੁਸੀਂ ਜਿਹੜੇ ਚੱਲਦੇ ਸਰਕਾਰੀ ਕਾਲਜ ਨੇ ਤੁਸੀਂ ਉਹਨਾਂ ਨੂੰ ਵੀ ਪ੍ਰਾਈਵੇਟਾਈਜ਼ ਕਰਦਣ ਲੱਗਿਆ ਤੇ ਜਿਹੜਾ ਯੂ ਜੀ ਸੀ ਦਾ ਆਟੋਨੋਮੀ ਦਾ ਤੁਸੀਂ ਬਹਾਨਾ ਬਣਾ ਰਹੇ ਇਹ ਲੋਕਾਂ ਦੇ ਕਚਹਿਰੀ ਵਿੱਚ ਆਣ ਕੇ ਇਸ ਨੂੰ ਅੱਛੇ ਤਰੀਕੇ ਨਾਲ ਕਲੈਰੀਫਾਈ ਕਰੋ ਕਿ ਤੁਸੀਂ ਪ੍ਰਾਈਵੇਟਾਈਜ਼ ਕਾਲਜਸ ਕਰ ਰਹੇ ਕਿ ਨਹੀਂ ਕਰਦੇ ਤੇ ਆਹ ਲੋ ਤੁਸੀਂ ਇੱਕ ਜਿਹੜਾ ਇਹਨਾਂ ਦਾ ਅ ਹੈਲਥ ਦਾ ਵੀ ਮਾਡਲ ਚੱਕ ਲਓ ਜੀ ਆ ਇਹਨਾਂ ਦੀ ਜਿਹੜੀ ਹੋਮੇ ਹੈ ਨਾ ਕੇਜਰੀਵਾਲ ਸਾਹਿਬ ਦੀ ਤੇ ਭਗਵੰਤ ਮਾਨ ਦੀ ਹੋਮੇ ਉਹਨੂੰ ਪੱਠੇ ਪਾਉਣ ਵਾਸਤੇ ਕਿੰਨਾ ਨੁਕਸਾਨ ਕਰਾ ਰਹੇ ਨੇ ਆ ਤੁਸੀਂ ਦੇਖੋ ਅ ਆਮ ਆਦਮੀ ਸਿਰਫ ਨਾਮ ਰੱਖਣ ਦੇ ਵਾਸਤੇ ਆਪਣੀ ਹੋਮੇ ਨੂੰ ਪੱਠੇ ਪਾਉਣ ਵਾਸਤੇ 933 ਕਰੋੜ ਰੁਪਈਆ ਗਵਰਨਮੈਂਟ ਆਫ ਇੰਡੀਆ ਨੇ ਇਹਨਾਂ ਦਾ ਹੋਲਡ ਕਰ ਲਿਆ। ਕਿ ਅਸੀਂ ਤੁਹਾਨੂੰ ਪੈਸਾ ਨਹੀਂ ਦੇਣਾ ਕਿਉਂਕਿ ਜਿਹੜੀ ਸਾਰੇ ਦੇਸ਼ ਵਿੱਚ ਜਿਹੜਾ ਨਾਮ ਪ੍ਰਚਲਿਤ ਆਇਆ ਚਾਹੇ ਉਹ ਵੈਲਨੈਸ ਸੈਂਟਰਸ ਨੇ ਜਾਂ ਜੋ ਵੀ ਉਹਨਾਂ ਨੇ ਭਾਰਤ ਵਗੈਰਾ ਵਗੈਰਾ ਨਾਮ ਰੱਖਿਆ ਤੁਸੀਂ ਉਹ ਨਾਮ ਰੱਖੋਗੇ ਬੋਰਡ ਸਾਡੇ ਲਾਓਗੇ ਤੇ ਤੁਹਾਨੂੰ ਅਸੀਂ ਪੈਸੇ ਦਾਂਗੇ। 933 ਕਰੋੜ ਰੁਪਈਆ ਜਿਹੜਾ ਵਾ ਉਹ ਗਰੀਬਾਂ ਦੇ ਇਲਾਜ ਦਾ ਪੈਸਾ ਇਸ ਕਰਕੇ ਰੁਕਿਆ ਹੋਇਆ ਤੋ ਕਿ ਸਾਡਾ ਆਮ ਆਦਮੀ ਪਾਰਟੀ ਦਾ ਫੱਟਾ ਲੱਗਣਾ ਚਾਹੀਦਾ ਕੇਜਰੀਵਾਲ ਦਾ ਨਾਮ ਆਉਣਾ ਚਾਹੀਦਾ ਭਗਵੰਤ ਦੀ ਫੋਟੋ ਆਉਣੀ ਚਾਹੀਦੀ ਕੇਜਰੀਵਾਲ ਦੀ ਫੋਟੋ ਆਣੀ ਜਿਹੜੇ ਦੂਜਿਆਂ ਨੂੰ ਸਦਾ ਟਿਚਰਾ ਕਰਦੇ ਸੀ ਇਸ ਲਈ ਮੇਰੇ ਸਤਕਾਰਯੋਗ ਪੰਜਾਬੀ ਵੀਰੋ ਤੇ ਭੈਣੋ ਤੇ ਭਰਾਓ ਠੀਕ ਹੈ ਤੁਸੀਂ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਪੂਰਾ ਅੱਛੇ ਤਰੀਕੇ ਨਾਲ ਸ਼ੀਸ਼ਾ ਦਿਖਾਤਾ ਪਰੰਤੂ ਯਾਦ ਰਹੇ ਜਦੋਂ ਤੁਸੀਂ ਛੋਟੀਆਂ-ਛੋਟੀਆਂ ਇਲੈਕਸ਼ਨਾਂ ਵਿੱਚ ਜਿਹੜੀਆਂ ਜਿਮਨੀ ਚੋਣਾਂ ਨੇ ਇਹਨਾਂ ਨੂੰ ਮੋੜ ਵੋਟ ਪਾਉਣੇ ਹੋ ਤਾਂ ਇੱਕ ਬੋਗਸ ਤਸਵੀਰ ਸਾਰੇ ਦੇਸ਼ ਵਿੱਚ ਭੇਜ ਦਿਓ ਜਲੰਧਰ ਵੈਸਟ ਜਿੱਥੇ 4 ਜੂਨ ਨੂੰ ਮਹਿਜ਼ 15000 ਵੋਟ ਪਈ ਆਮ ਆਦਮੀ ਪਾਰਟੀ ਨੂੰ ਜਮਾਨਤ ਦਿੱਤੀ ਤੇ ਸਾਰੀ ਸਰਕਾਰ ਦਾ ਅਮਲਾ ਬਹਿ ਗਿਆ ਉਥੇ ਆਣ ਕੇ ਤੇ ਮੇਰੇ ਖਿਆਲ 40 ਦਿਨਾਂ ਅੰਚ 13 ਜੁਲਾਈ ਨੂੰ ਉਥੇ ਲਗਭਗ 60000 ਵੋਟ ਨਿਕਲਦੀ ਇਹਦੇ ਚ ਫਿਰ ਆਪਾਂ ਜ਼ਿੰਮੇਵਾਰ ਬਣ ਗਏ ਨਾ ਕਿ ਆਪਾਂ ਮਾੜੇ ਬੰਦਿਆਂ ਨੂੰ ਜਿਹੜੀ ਮਾੜੀਆਂ ਸਰਕਾਰਾਂ ਨੇ ਜਿਹੜੀਆਂ ਛੂਟ ਭੁੱਲਦੀਆਂ ਨੇ ਸ਼ਰਾਬ ਪਲਵਾਉਂਦੀਆਂ ਨੇ ਪੈਸੇ ਵੰਡਦੀਆਂ ਨੇ ਧਮਕਾਉਂਦੀਆਂ ਨੇ ਡਰਾਉਂਦੀਆਂ ਨੇ ਪਰਚੇ ਦਰਜ ਕਰਦੀਆਂ ਨੇ ਅਸੀਂ ਉਹਨਾਂ ਨੂੰ ਦੁਬਾਰਾ ਫੋਂ ਤੁਹਾਡੀਆਂ 4 ਜਿਮਨੀ ਚੋਣਾ ਫਿਰ ਆ ਰਹੀਆਂ ਪੰਜਾਬ ਦੇ ਵਿੱਚ ਸ਼ਾਇਦ ਪੰਜਵੀਂ ਵੀ ਆਉਣੀ ਪੈਣੀ ਕਿਉਂਕਿ ਕੱਲ ਇੱਕ ਅਕਾਲੀ ਦਲ ਦਾ ਐਮਐਲਏ ਵੀ ਤੋੜ ਰਿਹਾ ਵੀ ਤੁਹਾਡੇ ਕੋਲ 92 ਐਮਐਲਏ ਆ ਤੁਸੀਂ 92 ਨਾਲ ਸੰਤੋਸ਼ ਨਹੀਂ ਗਏ ਤੁਸੀਂ ਅਕਾਲੀ ਦਲ ਦਾ ਇੱਕ ਐਮਐਲਏ ਹੋਰ ਤੋੜ ਕੇ ਇੱਕ ਅਨਵਾਂਟਡ ਜਿਮਨੀ ਚੋਣ ਦਾ ਖਰਚਾ ਪੰਜਾਬ ਦੇ ਸਿਰ ਦੇ ਉੱਤੇ ਹੋਰ ਤੁਸੀਂ ਪਾਉਂਗੇ ਪੰਜ ਜਿਮਨੀ ਚੋਣਾ ਦਾ ਖਰਚਾ ਪੰਜਾਬ ਦੇ ਲੋਕਾਂ ਤੇ ਜਿਹੜਾ ਜਿਹੜਾ ਪੰਜਾਬ ਆਲਰੇਡੀ ਕਰਜ਼ੇ 'ਚ ਡੁੱਬਿਆ ਪਿਆ ਹੋਗਾ ਇਸ ਲਈ ਮੈਂ ਤਾਂ ਸਿਰਫ ਲੋਕਾਂ ਨੂੰ ਅਪੀਲ ਕਰਨ ਆਇਆ ਮੈਂ ਕਿ ਮੇਰਾ ਖਿਆਲ 2.5 ਸਾਲ ਵਿੱਚ ਇਹਨਾਂ ਦਾ ਚਿਹਰਾ ਤੁਸੀਂ ਅੱਛੇ ਤਰੀਕੇ ਨਾਲ ਪਛਾਣ ਲਿਆ ਹੋਆ ਇਹਨਾਂ ਦੇ ਜਿਹੜੇ ਅਖੋਤੀ ਐਮ.ਐਲ.ਏਜ਼ ਨੇ ਕਿਸੇ ਨੇ ਕੋਈ ਗੈਰਕਾਨੂੰਨੀ ਮਾਈਨਿੰਗ ਕਰ ਰਿਹਾ ਕੋਈ ਨੌਜਵਾਨ ਬੱਚਿਆਂ ਦਾ ਸ਼ੋਸ਼ਣ ਕਰ ਰਿਹਾ ਕੋਈ ਨੰਗਾ ਘੁੰਮ ਰਿਹਾ ਹੋਆ ਕੋਈ ਕੋਠੀਆਂ ਤੇ ਐਨ.ਆਰ.ਆਈ. ਦੇ ਕਬਜ਼ਾ ਕਰ ਰਿਹਾ ਹੋਆ ਕੋਈ ਜਿੱਥੇ ਕਿਸੇ ਦਾ ਦਾਅ ਲੱਗਦਾ ਹੋਆ ਸਾਰੇ ਕਰਪਟ ਏਡੇ ਵਿੱਚ ਸਾਡੇ ਪੁਲਤ ਦੀ ਤੁਸੀਂ ਗੱਲਾਂ ਹੀ ਛੱਡ ਦਿਓ ਤਹਿਸੀਲਾਂ ਵਿੱਚ ਥਾਣਿਆਂ ਵਿੱਚ ਔਰ ਇੱਕ ਅੱਲਾ ਪੁਲਤ ਨਹੀਂ ਸਾਰੇ ਪੰਜਾਬ ਦੀ ਇਸ ਵਕਤ ਤਸਵੀਰ ਆ ਜਿਹੜਾ ਕਹਿੰਦਾ ਸੀ ਨਾ ਕਿ ਕ腐ਪਸ਼ਨ ਫ੍ਰੀ ਮੈਂ ਸਟੇਟ ਦਊਂਗਾ ਇਹਦੇ ਨਾਲੋਂ ਜ਼ਿਆਦਾ ਕ腐ਪਸ਼ਨ ਨਹੀਂ ਗਈ ਜਿਹੜੀਆਂ ਇਹਨਾਂ ਨੇ ਰਿਕਾਰਡ ਮਗਰਲੀਆਂ ਸਰਕਾਰਾਂ ਦਾ ਜਿਹੜਾ ਬਦਲਾਵ ਬਦਲਾਵ ਕਰਦੇ ਇਹਨਾਂ ਦਾ ਸਾਰਾ ਬਦਲਾਵ ਪੁੱਠਾ ਹੈ ਸਾਰਾ ਬਦਲਾਵ ਨੈਗੇਟਿਵ ਹੈ ਸਾਰਾ ਬਦਲਾਵ ਮਾੜੇ ਪਾਸੇ ਰੁਝਾਨ ਲੈ ਕੇ ਜਾਂਦਾ ਕੋਈ ਮੋਰੈਲਿਟੀ ਐਥਿਕਸ ਅਫਹੋਲ ਨਹੀਂ ਕੀਤੀ ਕਦੀ ਦੇਖਿਆ ਸੀ ਇਸ ਆਜ਼ਾਦ ਭਾਰਤ ਵਿੱਚ ਕਿ ਮੁੱਖ ਮੰਤਰੀ ਤੇ ਪਰਚਾ ਦਰਜ ਕਰਕੇ ਉਹਨੂੰ ਜੇਲ੍ਹ ਹੋ ਜਾਵੇ ਦਿੱਲੀ ਤੇ ਉਹ ਚੀਫ ਮਿਨਿਸਟਰ ਦਾ ਅਹੁਦਾ ਨਾ ਛੱਡੇ ਆ ਹੁਣੇ ਥੋੜੀ ਦੇਰ ਪਹਿਲਾਂ ਝਾਰਖੰਡ ਦੇ ਜਿਹੜਾ ਸ਼ਾਇਦ ਮਿਸਟਰ ਸੁਰੇਨ ਸੀਗੇ ਜਦੋਂ ED ਨੇ ਉਹਨੂੰ ਅਰੈਸਟ ਕੀਤਾ ਉਹ ਜੇਲ੍ਹ ਜਾਣ ਤੋਂ ਪਹਿਲਾਂ ਅਸਤੀਫਾ ਦੇ ਕੇ ਗਿਆ ਜੇਲ੍ਹ ਗਿਆ ਜੇਲ੍ਹ ਆਣ ਕੇ ਵਾਪਸ ਆਪਣੀ ਸਾਰੀ ਪਾਰਟੀ ਇਕੱਠੀ ਕੀਤੀ ਤਾਂ ਦੁਬਾਰਾ ਚੀਫ ਮਿਨਿਸਟਰ ਦੀ ਸੌਂਚ ਚੱਕੀ ਕਿ ਕੇਜਰੀਵਾਲ ਸਾਹਿਬ ਨੂੰ ਆਪਣੇ ਐਮਐਲਏਸ ਤੇ ਭਰੋਸਾ ਨਹੀਂਗਾ ਕਿ ਜੇ ਮੈਂ ਇੱਕ ਵਾਰੀ ਅਹੁਦਾ ਛੱਡ ਦਿੱਤਾ ਤੇ ਮੁੜ ਕੇ ਮੈਨੂੰ ਦਿੱਲੀ ਦਾ ਚੀਫ ਮਿਨਿਸਟਰ ਨਹੀਂ ਬਣਾਉਣਗੇ ਪਹਿਲਾ ਉਦਾਹਰਨ ਆ ਭਾਰਤ ਦੇ ਆਜ਼ਾਦੀ ਦੇ 78 ਸਾਲ ਦੇ ਇਤਿਹਾਸ ਵਿੱਚ ਕਿ ਚੀਫ ਮਿਨਿਸਟਰ ਉਹ ਜੇਲ੍ਹ ਵਿੱਚ ਬੈਠਾ ਚੀਫ ਮਿਨਿਸਟਰ ਬੈਠਾ ਵਾ ਔਰ ਕੋਈ ਚਿੱਠੀ ਨਹੀਂ ਲਿਖ ਨਹੀਂ ਸਕਦਾ ਉਹਨੇ ਕੱਲ ਪਰਸੋ ਇੱਕ ਚਿੱਠੀ ਲਿਖੀ ਸੀ ਕਿ ਅਸੀਂ ਇੰਡੀਪੈਂਡੈਂਸ ਡੇ ਦੇ ਵਿੱਚ ਉਹਨਾਂ ਦੀ ਕੋਈ ਹੈਗੀ ਜਿਹੜੀ ਮਿਨਿਸਟਰ ਅਤੀਸ਼ੀ ਨੂੰ ਅਧਿਕਾਰ ਦਿੱਤਾ ਜਾਵੇ ਉਹ ਜੇਲ੍ਹ ਵਾਲਿਆਂ ਨੇ ਰੋਕ ਲਈ ਕਿ ਤੇਰੀ ਕੋਈ ਕਮਿਊਨੀਕੇਸ਼ਨ ਬਤੌਰ ਚੀਫ ਮਿਨਿਸਟਰ ਤੁਸੀਂ ਜੇਲ੍ਹ ਵਿੱਚੋਂ ਕੋਈ ਕਮਿਊਨੀਕੇਸ਼ਨ ਨਹੀਂ ਕਰ ਸਕਦੇ ਇਹ ਤਾਂ ਅੰਡਰਸਟੂਡ ਹੀ ਹੈ ਪਰ ਉਹ ਕਹਿੰਦਾ ਮੈਂ ਚੀਫ ਮਿਨਿਸਟਰ ਦਾ ਅਹੁਦਾ ਨਹੀਂ ਛੱਡਣਾ ਮਤਲਬ ਇਹ ਬਦਲਾਅ ਪਹਿਲੀ ਵਾਰੀ ਅਸੀਂ ਇਸ ਦੇਸ਼ ਦੇ ਜਿਹੜੀ ਪੋਲਿਟਿਕਸ ਵਿੱਚ ਦੇਖਿਆ ਇਸ ਕਰਕੇ ਮੇਰੀ ਸਭ ਨੂੰ ਬੜੀ ਨਿਮਰਤਾ ਦੇ ਨਾਲ ਅਪੀਲ ਠੀਕ ਹੈ ਮੰਨ ਲਿਆ ਕਿ ਸਰਕਾਰ ਨੇ ਆਪਾਂ ਕੰਮ ਲੈਣੇ ਨੇ ਜੋ ਵੀ ਤੁਸੀਂ ਕਰਨਾ ਵਾ ਪਰ ਜਦੋਂ ਤੁਹਾਡਾ ਵੋਟ ਪਾਉਣ ਦਾ ਸਮਾਂ ਆਉਂਦਾ ਵਾ ਉਦੋਂ ਵੋਟ ਅਕਲਮੰਦੀ ਨਾਲ ਪਾਉਣੀ ਆ ਆ ਤੁਸੀਂ ਪੰਚਾਇਤ ਦੀਆਂ ਇਲੈਕਸ਼ਨਾਂ ਦੇਖ ਲੋ ਪਿਛਲਾ ਹੁਣ ਲਗਭਗ ਅ ਦਸੰਬਰ 2023 ਦੀ ਬੋਰਡ ਬੰਦੀ ਕਰਕੇ ਗੁਪਤ ਰੱਖੀ ਹੋਈ ਆ ਕਿਸੇ ਨੂੰ ਨੇ ਦਿਖਾ ਰਹੇ ਨਹੀਂ ਇਸ ਲਿਸਟਾਂ ਕਿੱ데 ਲਾਈਆਂ ਨਹੀਂ ਚੰਗੀ ਤਰ੍ਹਾਂ ਡਿਸਪਲੇ ਤੇ ਲੋਕੀ ਫਿਰ ਆਬਜੈਕਸ਼ਨ ਕੀ ਕਰਦੇ ਪਤਾ ਕਿੱਦਾਂ ਲਗੂ ਕਿਹੜੇ ਵਾਰਡ ਚ ਚੱਕ ਕੇ ਵਾਰਡ ਵੋਟ ਕਿੱਧਰ ਪਾਤੀ ਆ ਕਿਹੜਾ ਵਾਰਡ ਤੋੜਿਆ ਕਿ ਇਹਨੂੰ ਕਿੱਧਰ ਕੀਤਾ ਮਤਲਬ ਤੁਸੀਂ ਇੰਨੇ ਡਰਦੇ ਹੋ ਲੋਕਾਂ ਤੋਂ ਕਿ ਜੇ ਅਸੀਂ ਆ ਬੋਟ ਬੰਦੀ ਦਿਖਾਤੀ ਤੇ ਲੋਕਾਂ ਨੇ ਸਾਨੂੰ ਜਿਹੜਾ ਹੈ ਇਲੈਕਸ਼ਨਾਂ ਜਿੱਤਣ ਨਹੀਂ ਦੇਣੀਆਂ ਸਾਰਾ ਕੰਮ VOTER ਸੂਚੀਆਂ ਗੁਪਤ ਨੇ ਕੱਲ ਪਰਸੋਂ ਇਲੈਕਸ਼ਨ ਕਮਿਸ਼ਨ ਨੇ ਇੱਕ ਚਿੱਠੀ ਆਰਡਰ ਕੀਤੀ ਕਿ 20 21 ਔਰ 22 ਤਰੀਕ ਨੂੰ ਤੁਸੀਂ ਜਿਹੜੀ VOTER ਸੂਚੀਆਂ ਦੀ ਸੁਧਾਈ ਦਾ ਕੰਮ ਕਰੋ ਲੋਕੀ ਓਬਜੈਕਸ਼ਨ ਕਿੱਥੇ ਲਾਉਣਗੇ ਜੇ ਉਹਨਾਂ ਦੇ ਕੋਲ ਕੋਈ ਲਿਸਟਾ ਹੀ ਨਹੀਂ ਗਈਆਂ ਕਿ ਉਹਨਾਂ ਕੋਲ ਬੋਟ ਬੰਦੀ ਨਹੀਂ ਹੈ ਉਸ ਇਲੈਕਸ਼ਨ ਦੀ ਕਿ ਇਹ ਬਦਲਾਅ ਉਸੇ ਦਾ ਹੈ ਕਿ ਅਸੀਂ ਜਿਹੜੀਆਂ ਪੰਚਾਇਤ ਤੱਕ ਦੀਆਂ ਚੋਣਾਂ ਉਹਦੇ ਅਸੀਂ ਕਬਜ਼ਾ ਕਰਨਾ ਵਾ ਅਸੀਂ ਪੰਚਾਇਤ ਦੀਆਂ ਚੋਣਾਂ ਵੀ ਨਿਰਪੱਖ ਨਹੀਂ ਹੋਣ ਦੇਣੀਆਂ ਇਸ ਕਰਕੇ ਮੇਰੀ ਸਮੂਹ ਪੰਜਾਬ ਦੇ ਲੋਕਾਂ ਨੂੰ ਪਾਰਟੀਵਾਦੀ ਤੋਂ ਉੱਤੇ ਉੱਠ ਕੇ ਅਪੀਲ ਹੈ ਕਿ ਕਿਰਪਾ ਕਰਕੇ ਹਰ ਗੱਲ غور ਨਾਲ ਦੇਖੋ ਇਹਨਾਂ ਦਾ ਐਜੂਕੇਸ਼ਨ ਮਾਡਲ ਖੋਤੀ ਇਹਨਾਂ ਦਾ ਹੈਲਥ ਮਾਡਲ ਖੋਤੀ ਇਹਨਾਂ ਦਾ ਭ੍ਰਿਸ਼ਟਾਚਾਰ ਦਾ ਮਾਡਲ ਔਰ ਜੋ ਇਹਨਾਂ ਨੇ ਅਨਿਆਏ ਤੇ ਲੋਕਾਂ ਦੇ ਨਾਲ ਝੂਠੇ ਪਰਚੇ ਦਰਜ ਕਰਕੇ ਪੁਲਿਸ ਦਾ ਦੁਰਉਪਯੋਗ ਕੀਤਾ ਤੌਬਾ ਮੇਰੀ ਮੇਰੇ ਖਿਆਲ ਕਿਸੇ ਸਰਕਾਰ ਨੇ ਇਸ ਤਰ੍ਹਾਂ ਨਹੀਂ ਕੀਤਾ ਇਨਾ ਤੋਂ ਹੋਸ਼ਿਆਰ ਰਹੋ ਬਚੋ ਤੇ ਭਗਵਾਨ ਤੁਮੇ ਮੈਂ ਫਿਰ ਅੰਤ ਵਿੱਚ ਕਹਿਣਾ ਕਿ ਮੁਰਗੀਖਾਨਾ ਦਾ ਯਾਰ ਖੋਲਣਾ ਬਣਦਾ ਹੁਣ ਤੇਰਾ ਇਹ ਬਣਦਾ ਹੁਣ ਜਾਂ ਆਣ ਕੇ ਕਟੋਕਾਰਨ ਦੱਸ ਦੇ ਕਿ ਜਿਹੜੀ ਟਿੱਚਰ ਦੂਜਿਆਂ ਨੂੰ ਕੀਤੀ ਸੀਗੀ ਤੇ ਆਹ ਬੁਲੇਟ ਪ੍ਰੂਫ ਜਿਗਾਰ ਤੇ ਬੁਲੇਟ ਪ੍ਰੂਫ ਗੱਡੀਆਂ ਤੇ Z+ ਸਿਕਿਉਰਟੀਆਂ ਤੇ ਜਹਾਜ਼ ਤੇ ਹੈਲੀਕਾਪਟਰ ਇਹਦਾ ਮਹਨੇ ਕੀ ਹੁੰਦਾ ਬਸ ਇਸ ਗੱਲ ਦਾ ਜਵਾਬ ਪੰਜਾਬ ਦੇ ਲੋਕ ਕਿੱਧਰ ਤੋਂ ਜਾਣਨਾ ਚਾਹੁੰਦੇ ਨੇ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ